ਜੀ, ਪੰਦਰਾਂ ਤਰੀਕ ਨੂੰ ਵਿਆਹ ਰੱਖ ਲਿਆ, ਵਿਆਹ ਰੱਖ ਲਿਆ ਵਾ ਤੇ ਪਰ ਤੁਸੀਂ ਹਾਲਾਤ ਵੇਖ ਲਓ ਮਾਂ ਪਿਓ ਦਾ, ਕੋਈ ਇਹਨਾਂ ਦਾ ਕੋਈ ਕੋਈ ਕਾਰੋਬਾਰ ਨਹੀਂ, ਕੋਈ ਗੁੰਜਾਇਸ਼ ਨਹੀਂ, ਕੋਈ ਕੋਈ ਨਹੀਂ।
ਹਾਂਜੀ।
ਤੇ ਤੁਹਾਡੇ ਗਾੜੀ ਰਿਕੁਐਸਟ ਹੀ ਹੈ ਕਿ ਚਲੋ ਕੋਈ ਨਾ ਕੋਈ ਆਪਾਂ ਇਹਨਾਂ ਦੀ ਹੈਲਪ ਕਰ ਸਕੀਏ। ਕੱਲੀ ਕੱਲੀ ਗੁੜੀਆ ਗੁੜੀਆ, ਕੋਈ ਭਰਾ ਨਹੀਂ, ਕੋਈ ਵੇਖ ਬਸ ਕੱਲੀ ਬੇਟੀ ਬੇਟੀ ਆ। ਤੇ ਦੱਸੋ ਹੁਣ ਤੁਸੀਂ ਕਰ ਸਕੋ ਕਿ ਅਸੀਂ ਹੁਣ ਪੰਦਰਾਂ ਤਰੀਕ ਦਾ ਵਿਆਹ ਤੇ ਇੰਨੇ ਦੇ ਪੰਜਾਂ ਚੌਂ ਦਿਨਾਂ ਵਿੱਚੋਂ ਕੀ ਹੱਲ ਹੋ ਸਕੂ ਏਡੀ ਛੇਤੀ ਇਹਦਾ?
ਅੱਛਾ ਜੀ।
ਕੋਈ ਵਿਆਹ ਵਾਲਾ ਜੀ, ਜਦੋਂ ਜੀ ਇਹਨਾਂ ਦੇ ਕੋਲ ਹੀ ਕੱਖ ਨਹੀਂ ਤੇ ਵਿਆਹ ਵਾਲਾ ਮਾਹੌਲ ਇੱਥੇ ਨਾ ਕੱਖ, ਸਭ ਕੋਲ ਤੇ ਪੈਸੇ ਨਾ ਹੋਣਾ ਤੇ ਵਿਚਾਰੇ ਇਹਨਾਂ ਦੇ ਕੋਲ ਕੀ, ਇਹਨਾਂ ਨੂੰ ਤਾਂ ਆਪਾਂ ਦੱਸੀ ਗੱਲ ਕਿ ਆਪਣਾ ਉਹਦਾ ਨਹੀਂ ਪਤਾ ਤੇ ਕੁੜੀ ਦਾ ਵਿਆਹ ਰੱਖਿਆ।
ਖਡੂਰ ਸਾਹਿਬ ਹਲਕੇ ਦੇ ਪਿੰਡ ਬੰਗਾਲੀਪੁਰ ਦੇ ਵਿੱਚ ਮੌਜੂਦ ਅਸੀਂ ਤੇ ਪੰਦਰਾਂ ਤਰੀਕ ਨੂੰ ਧੀ ਦਾ ਵਿਆਹ ਹੈ। ਆਹ ਹਾਲਾਤ ਜਿਹੜੇ ਤਸਵੀਰਾਂ ਬਿਆਨ ਕਰ ਰਹੀਆਂ ਨੇ ਘਰ ਦੀਆਂ ਤਸਵੀਰਾਂ। ਜੀ ਹਾਂ, ਕੱਲੀ ਕੱਲੀ ਮਾਪਿਆਂ ਦੀ ਧੀ ਹੈ ਅਤੇ ਘਰਾਂ ਦਾ ਕੰਮ ਕਰਕੇ ਕਿਵੇਂ ਆਪਣੇ ਪਰਿਵਾਰ ਦਾ ਗੁਜ਼ਾਰਾ ਚਲਾਉਂਦੀ, ਇਹ ਗੱਲਬਾਤ ਆਪਾਂ ਉਹਨਾਂ ਨਾਲ ਕਰਕੇ ਜਾਣਨ ਦੀ ਕੋਸ਼ਿਸ਼ ਕਰਾਂਗੇ। ਆਹ ਹਾਲਾਤ ਜਿਹੜੇ ਨੇ ਉਹ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਰਹੇ ਹੋ। ਪੰਦਰਾਂ ਤਰੀਕ ਨੂੰ ਵਿਆਹ ਹੈ, ਅੱਜ ਅੱਠ ਤਰੀਕ ਹੋ ਗਈ ਹੈ ਅਤੇ ਆਹ ਪਰਿਵਾਰ ਦੇ ਹਾਲਾਤ ਆ। ਉਹਨਾਂ ਦੇ ਮਾਤਾ ਪਿਤਾ ਜਿਹੜੇ ਨੇ ਉਹ ਵੀ ਜਿਹੜੇ ਮੰਦਬੁੱਧੀ ਆਪਾਂ ਕਹਿ ਸਕਦੇ ਹਾਂ ਕਿ ਉਹਨਾਂ ਦੇ ਕੋਲੋਂ ਵੀ ਜਿਹੜਾ ਕੰਮ ਧੰਦਾ ਨਹੀਂ ਹੁੰਦਾ। ਪੰਦਰਾਂ ਤਰੀਕ ਨੂੰ ਵਿਆਹ ਹੈ, ਹਾਲਾਤ ਜੋ ਨੇ ਉਹ ਤਸਵੀਰਾਂ ਬਿਆਨ ਕਰ ਰਹੇ। ਮੇਰੇ ਨਾਲ ਅਹ, ਜਿਸ ਭੈਣ ਦਾ ਵਿਆਹ ਮੌਜੂਦ ਆ, ਆਪਾਂ ਗੱਲਬਾਤ। ਭੈਣੇ, ਕੀ ਨਾਮ ਹੈ ਤੇਰਾ, ਕਿਹੜਾ ਪਿੰਡ ਹੈ?
ਮੇਰਾ ਨਾਮ ਸੁੱਖ।
ਥੋੜਾ ਉੱਚੀ ਬੋਲ ਭੈਣੇ, ਕਿਹੜਾ?
ਸੁੱਖ।
ਸੁੱਖ। ਕੀ ਹਾਲਾਤ ਨੇ ਘਰ ਦੇ ਤੇ ਅੱਜ ਅਹ, ਲੋੜ ਪੈ ਗਈ ਮ, ਅਹ, ਜਿੰਨੇ ਵੀ ਦਾਨੀ ਸੱਜਣ ਵੇਖਣ ਡਿਆ ਉਹਨਾਂ ਨੂੰ ਮਦਦ ਦੀ ਗੁਹਾਰ ਲਗਾਉਣ ਦੀ, ਕਾਰਨ ਕੀ ਹੈ? ਤੁਹਾਡੇ ਤੁਸੀਂ ਕਿੰਨੇ ਭੈਣ ਭਰਾ ਹੋ ਜੀ?
ਕੱਲੀ ਕੱਲੀ।
ਇਕੱਲੇ ਇਕੱਲੇ?
ਹਾਂਜੀ।
ਕਿਵੇਂ ਇਹਦੀ ਮਦਦ ਹੋ ਜੇ ਵਿਆਹ ਦੇ ਲਈ, ਕਿ ਹਾਲਾਤ ਤੇ ਤਸਵੀਰਾਂ ਹੀ ਦੱਸ ਰਹੀਆਂ ਘਰ ਦੇ, ਕਿਵੇਂ ਦੀ ਮਦਦ ਹੋ ਜੇ ਵੀ ਜਿਹੜਾ ਤੁਹਾਡਾ ਵਿਆਹ ਹੋ ਜੇ? ਹਾਂਜੀ।
ਪੈਸੇ ਧੇਲੇ ਦੀ।
ਇਹਦੇ ਲਈ?
ਹਾਂਜੀ।
ਇਹ ਘਰ ਚ ਰਹੇ ਭੈਣਾਂ ਪਹਿਲਾਂ ਕਿ ਜਾਂ ਹੁਣ ਇੱਥੇ ਆਏ ਤੁਸੀਂ?
ਨਹੀਂ, ਪਹਿਲਾਂ ਵੀ ਇੱਥੇ ਹੈਗੇ।
ਕਿੱਥੇ?
ਇੱਥੇ।
ਇੱਥੇ, ਅੱਛਾ।
ਹਾਂਜੀ, ਮੁੜ ਕੇ ਉੱਥੇ ਚਲੇ ਗਏ।
ਕੰਮ ਕਾਹਦਾ ਕਰਦੇ?
ਕੰਮ ਏਦਾਂ ਘਰਾਂ ਘੁਰਾਂ ਦਾ ਹੀ।
ਘਰਾਂ ਦਾ?
ਹਾਂਜੀ।
ਤੇ ਘਰ ਦਾ ਗੁਜ਼ਾਰਾ ਫਿਰ ਕਿਵੇਂ ਚੱਲਦਾ? ਹਾਂਜੀ।
ਕੰਮ ਤੋਂ ਹੀ।
ਅੱਛਾ।
ਹਾਂਜੀ।
ਵਿਆਹ ਕਿੰਨੀ ਤਰੀਕ ਨੂੰ?
ਪੰਦਰਾਂ ਤਰੀਕ।
ਕੋਈ ਕਾਰਡ ਛਪਾਇਆ ਵਿਆਹ ਦਾ? ਨਹੀਂ ਛਪਾਇਆ? ਕਿਉਂ, ਕਾਰਨ ਕੀ?
ਨਹੀਂ। ਹਜੇ ਨਹੀਂ।
ਨਹੀਂ ਛਪਾਇਆ? ਅੱਛਾ। ਤੁਸੀਂ ਵੇਖ ਸਕਦੇ ਹੋ ਕਿ ਉਹਨਾਂ ਕੋਲ ਅ, ਕੈਮਰੇ ਤੇ ਦੋਸਤੋ ਗੱਲ ਨਹੀਂ ਹੋ ਰਹੀ, ਲੇਕਿਨ ਉਹਨਾਂ ਦੇ ਚਾਚਾ ਜੀ ਜਿਹੜੇ ਸਾਡੇ ਨਾਲ ਮੌਜੂਦ ਆ, ਆਪਾਂ ਉਹਨਾਂ ਨਾਲ ਗੱਲ ਜਿਹੜੀ ਜ਼ਰੂਰ ਕਰਾਂਗੇ। ਭਾਈ, ਕੀ ਨਾਮ ਜੀ ਤੁਹਾਡਾ?
ਅਵਤਾਰ ਸਿੰਘ ਜੀ।
ਕੀ ਹਾਲਾਤ ਇਹ ਪਰਿਵਾਰ ਦੇ ਅਸੀਂ ਵੇਖ ਰਹੇ ਹਾਂ ਕਿ ਮਾਤਾ ਪਿਤਾ, ਕੁੜੀ ਨੂੰ ਤਾਂ ਬੋਲਿਆ ਨਹੀਂ ਜਾ ਰਿਹਾ ਕੈਮਰੇ ਤੇ, ਮਾਤਾ ਪਿਤਾ ਉਹ ਵੀ ਦ- ਦੇਖ ਹੀ ਰਹੇ ਨੇ। ਪੰਦਰਾਂ ਤਰੀਕ ਨੂੰ ਵਿਆਹ ਦੱਸ ਰਹੇ ਕੁੜੀ ਦਾ।
ਹਾਂਜੀ, ਪੰਦਰਾਂ ਤਰੀਕ ਨੂੰ ਵਿਆਹ ਰੱਖ ਲਿਆ, ਵਿਆਹ ਰੱਖ ਲਿਆ ਵਾ ਤੇ ਪਰ ਤੁਸੀਂ ਹਾਲਾਤ ਵੇਖ ਲਓ ਮਾਂ ਪਿਓ ਦਾ, ਕੋਈ ਇਹਨਾਂ ਦਾ ਕੋਈ ਕੋਈ ਕਾਰੋਬਾਰ ਨਹੀਂ, ਕੋਈ ਗੁੰਜਾਇਸ਼ ਨਹੀਂ, ਕੋਈ ਕੋਈ ਨਹੀਂ।
ਹਾਂਜੀ।
ਤੇ ਤੁਹਾਡੇ ਗਾੜੀ ਰਿਕੁਐਸਟ ਹੀ ਹੈ ਕਿ ਚਲੋ ਕੋਈ ਨਾ ਕੋਈ ਆਪਾਂ ਇਹਨਾਂ ਦੀ ਹੈਲਪ ਕਰ ਸਕੀਏ।
ਅੱਛਾ ਜੀ।
ਹਾਂਜੀ।
ਠੀਕ ਹੈ।
ਤੇ
ਇਹ ਅਹ, ਮਤਲਬ ਕੁੜੀ ਵੀ ਕੱਲੀ ਕੱਲੀ ਦੱਸ ਰਿਹਾ ਵੀ ਅਹ, ਅਹ, ਇਹਨਾਂ ਦੀ ਬੇਟੀ ਇਕੱਲੀ ਕੱਲੀ, ਕੋਈ ਭਰਾ ਵੀ ਨਹੀਂ ਇਹਨਾਂ ਦਾ?
ਨਹੀਂ ਨਹੀਂ, ਕੱਲੀ ਕੱਲੀ ਗੁੜੀਆ ਗੁੜੀਆ, ਕੋਈ ਭਰਾ ਨਹੀਂ ਕੋਈ ਵੇਖ, ਬਸ ਕੱਲੀ ਬੇਟੀ ਬੇਟੀ ਆ। ਤੇ ਬਸ ਭੂਆ ਜੀ ਨੇ ਖੜੀ ਉਹ ਕੰਮ ਧੰਦਾ ਕਰਾਉਂਦੀ ਰਹੀ ਇਹਦੇ ਕੋਲ ਬਾਹਰ ਅੰਦਰ ਦਾ, ਤੇ ਮੁੜ ਕੇ ਹੋਰ ਜੋ ਵਿਆਹ ਦਾ ਟਾਈਮ ਆਇਆ ਤੇ ਹੁਣ ਪਿੱਛਾ ਵੱਟਦੇ ਆ।
ਅੱਛਾ ਜੀ। ਅੱਛਾ ਜੀ।
ਤੇ ਦੱਸੋ ਹੁਣ ਤੁਸੀਂ ਕਰ ਸਕੋ ਕਿ ਅਸੀਂ ਹੁਣ ਪੰਦਰਾਂ ਤਰੀਕ ਦਾ ਵਿਆਹ ਤੇ ਇੰਨੇ ਦੇ ਪੰਜਾਂ ਚੌਂ ਦਿਨਾਂ ਵਿੱਚੋਂ ਕੀ ਹੱਲ ਹੋ ਸਕੂ ਏਡੀ ਛੇਤੀ ਇਹਦਾ
ਅੱਛਾ ਜੀ। ਆਹੀ ਘਰ ਆ ਜੋ ਅਸੀਂ ਵੇਖ ਰਹੇ ਲਾ।
ਘਰ ਇਹ ਬਸ ਤੁਸੀਂ ਜੋ ਵੇਖ ਰਹੇ ਜੋ ਕੋਈ ਇਹੋ ਘਰ ਦੀ ਕੰਡੀਸ਼ਨ ਹੈ, ਆਹ ਸਭ ਕੁਝ ਜੋ
ਮਾਤਾ ਪਿਤਾ ਦੀ ਕੀ ਕੰਡੀਸ਼ਨ ਇਹਨਾਂ ਦੀ?
ਕੰਡੀਸ਼ਨ ਹੈ ਕਿ ਮਨ ਬੁੱਧੀ ਵਾਲਾ ਹਿਸਾਬ ਵੀ ਹੈ ਕਿ ਨਾ ਇਹਨਾਂ ਨੂੰ ਪਤਾ ਨਹੀਂ ਖਾਣ ਦਾ ਨਹੀਂ ਪਤਾ, ਇਹਨਾਂ ਨੂੰ ਕੋਈ ਕਮਾਉਣ ਦਾ ਨਹੀਂ ਪਤਾ, ਤੇ ਗੁੜੀਆ ਇਹਨਾਂ ਵਿਚਾਰਿਆਂ ਕੀ ਵੀ ਹੋਣੀ।
ਕੰਮ ਕਾਹਦਾ ਕਰਦੇ ਨੇ ਇਹਨਾਂ ਦੇ ਮਾਤਾ?
ਕੰਮ ਹੈ ਉਹ ਖੇਤੀਬਾੜੀ ਦਾ, ਮਾੜਾ ਮੋਟਾ ਦਿਹਾੜੀ ਦਾ ਪਾਈ।
ਦਿਹਾੜੀ ਤੋਂ?
ਹਾਂਜੀ।
ਅੱਛਾ ਜੀ। ਤੇ ਉਹਨਾਂ ਘਰ ਦਾ ਗੁਜ਼ਾਰਾ ਚੱਲ ਜਾਂਦਾ ਉਹਦੇ ਨਾਲ ਕੋਈ?
ਘਰ ਦਾ ਗੁਜ਼ਾਰਾ ਇਦਾਂ ਹੀ ਆ ਕਿ ਮਾੜਾ ਮੋਟੀਆ ਕਿ ਚਾਹੇ ਕਦੇ ਕੰਮ ਧੰਦਾ ਕਦੇ ਚਲੇ ਗਏ ਤੇ ਕਰ ਲਿਆ, ਚਾਹੇ ਉਹ ਇਹਨਾਂ ਦੀ ਮਾਂ ਮਾਂ ਵਾ ਵਿਚਾਰੀ, ਉਹ ਮਾੜਾ ਮੋੜ ਕੇ ਗੋਹੇ ਗਾਹੇ ਦਾ ਕੰਮ ਕਰਦੀ, ਉਧਰੋਂ ਰੋਟੀ ਪਾਣੀ ਲੈ ਆਉਂਦੀ ਤੇ ਉਹ ਛਕ ਲੈਂਦੇ।
ਅੱਛਾ ਜੀ।
ਹਾਂਜੀ।
ਤੇ ਮਾਤਾ ਪਿਤਾ ਮੰਦਬੁੱਧੀ ਹੈ, ਫਿਰ ਵਿਆਹ ਕਿੰਨੇ ਰੱਖਿਆ ਜੀ ਇਹਨਾਂ ਦਾ?
ਵਿਆਹ ਤੇ ਨਾ ਜੀ ਭੂਆ ਜੀ ਨੇ ਰੱਖਿਆ ਸੀ ਕਿ ਭੂਆ ਨੇ ਪਹਿਲੋਂ ਖੜਿਆ ਸੀ, ਪਾਲਿਆ, ਜੰਮਿਆ, ਸਾਰਾ ਕੁਝ ਕੀਤਾ, ਪਹਿਲੋਂ ਬਾਹਰ ਅੰਦਰ ਦਾ ਕੰਮ ਧੰਦਾ ਕਰਾਉਂਦੀ ਰਹੀ ਆ।
ਹਾਂ।
ਤੇ ਜੀ ਹੁਣ ਵਿਆਹ ਦਾ ਟਾਈਮ ਆਇਆ ਤੇ ਹੁਣ ਤਰਲੇ ਲਈ ਜਾਂਦੀ, ਕਦੀ ਇਹਨੂੰ ਕਦੀ ਕਹਿੰਦੇ ਕਿ ਤੁਸੀਂ ਕਰੋ, ਤੇ ਇਹ ਵਿਚਾਰੇ ਮਾਤੜ ਬੰਦੇ, ਇਹਨਾਂ ਰੋਟੀ ਖਾ, ਉਹਦੇ ਘਰ ਰੋਟੀ ਦਾ ਆਸਰਾ ਨਹੀਂ ਤੇ ਕੀ ਗੁੰਜਾਇਸ਼ ਕੀ ਦੇਣਗੇ ਗਾੜੀ ਇਹਨਾਂ ਨੂੰ।
ਅੱਛਾ ਜੀ। ਅੱਛਾ ਜੀ।
ਹੁਣ ਉਹ ਇਹਨਾਂ ਨਾਲ ਦੀ ਕਿ ਤੁਸੀਂ ਸਾਨੂੰ ਕੋਈ ਨਾ ਕੋਈ ਦਓ ਤੇ ਗੁੜੀਆ ਦਾ ਵਿਆਹ ਰੱਖਿਆ।
ਚਲੋ ਫਿਰ ਵੀ ਆਪਾਂ ਨਾ ਗੱਲ ਕਰਨ ਦੀ ਨਾ ਸਾਥੀ ਕੋਸ਼ਿਸ਼ ਕਰਦੇ ਹਾਂ ਜੇ ਕੋਈ ਬੋਲ। ਕੀ ਨਾਮ ਬਾਬਾ ਜੀ ਤੁਹਾਡਾ?
ਪੱਪੂ।
ਕੰਮ ਤੇ ਜਾਂਦੇ ਹੋ, ਕੋਈ ਕੰਮ ਕਰਦੇ ਹੋ?
ਆਹੋ।
ਕਿਸੇ ਰਿਸ਼ਤੇਦਾਰ ਨੇ ਕੋਈ ਬਾਂਹ ਫੜੀ ਹੈ, ਕੁੜੀ ਦਾ ਵਿਆਹ ਧਰਿਆ ਘਰੇ? ਹਾਂਜੀ।
ਨਹੀਂ ਵਾਲੀ।
ਨਹੀਂ ਫੜੀ ਬਾਂਹ?
ਹੂੰ।
ਅੱਛਾ ਜੀ। ਤੁਸੀਂ ਕੁਝ ਕਹੋਗੇ ਮਾਤਾ ਜੀ, ਕਿਸੇ ਨੇ ਬਾਂਹ ਫੜੀ ਕੋਈ ਕੁੜੀ ਦਾ ਵਿਆਹ ਧਰਿਆ?
ਨਹੀਂ, ਨਹੀਂ ਫੜੀ ਨਾ।
ਹਾਂਜੀ। ਨਹੀਂ ਬਾਂਹ। ਤੁਸੀਂ ਕਾਹਦਾ ਕੰਮ ਕਰਦੇ ਜੀ?
ਮੈਂ ਇਹੋ ਹੀ ਇਹੋ ਕੰਮ ਗੋਹੇ ਕੂੜੇ ਦਾ ਹੀ।
ਅੱਛਾ, ਗੋਹੇ ਕੂੜੇ ਦਾ ਕੰਮ ਕਰਦੇ।
ਹਾਂਜੀ।
ਅੱਛਾ ਜੀ। ਕਿਵੇਂ ਦੀ ਮਦਦ ਹੋ ਜੇ ਜੀ ਇਹਨਾਂ ਦੀ ਵੀ ਜਿਸ ਤਰ੍ਹਾਂ ਹੁਣ ਵਿਆਹ ਤੇ ਤਾਂ ਕੁਛ ਦਿਨ ਵੀ ਨਹੀਂ ਰਹੇ, ਪੰਦਰਾਂ ਤਰੀਕ ਨੂੰ ਤੁਸੀਂ ਦੱਸ ਰਹੇ ਹੋ ਕਿ ਵਿਆਹ ਹੈ ਤੇ ਇੱਕ ਹਫ਼ਤੇ ਨੂੰ ਤਾਂ ਵਿਆਹ ਰੱਖਿਆ ਹੈ, ਤੇ ਘਰ ਦੇ ਵਿੱਚ ਕੋਈ ਵਿਆਹ ਵਾਲਾ ਮਾਹੌਲ ਜਿਹੜਾ ਉਹ ਲੱਗ ਨਹੀਂ ਰਿਹਾ।
ਕੋਈ ਵਿਆਹ ਵਾਲਾ ਜੀ ਜਦੋਂ ਜੀ ਇਹਨਾਂ ਦੇ ਕੋਲ ਹੀ ਕੱਖ ਨਹੀਂ ਤੇ ਵਿਆਹ ਵਾਲਾ ਮਾਹੌਲ ਇੱਥੇ ਨਾ ਕੱਖ, ਸਭ ਕੁਝ ਪੈਸੇ ਨਾ ਹੋਣਾ ਤੇ ਵਿਚਾਰੇ ਇਹਨਾਂ ਦੇ ਕੋਲ ਕੀ, ਇਹਨਾਂ ਨੂੰ ਤਾਂ ਆਪਾਂ ਦੱਸੀ ਗੱਲ ਕਿ ਆਪਣਾ ਉਹਦਾ ਨਹੀਂ ਪਤਾ ਤੇ ਕੁੜੀ ਦਾ ਵਿਆਹ ਰੱਖਿਆ।
ਹਾਂਜੀ।
ਤੇ ਅਸੀਂ ਤੇ ਇਹੋ ਗੱਲ ਚਾਹੁੰਦੇ ਹਾਂ ਕਿ ਚਲੋ ਤੁਸੀਂ ਥੋੜ੍ਹੀ ਬਹੁਤੀ ਚਲੋ ਤੁਹਾਡੇ ਗਾੜੀ ਰਿਕੁਐਸਟ ਹੀ ਆ ਕਿ ਇਹਨਾਂ ਵਿਚਾਰਿਆਂ ਦਾ ਹੈਲਪ ਹੋ ਜਾਏ ਥੋੜ੍ਹੀ ਬਹੁਤੀ।
ਅੱਛਾ ਜੀ।
ਤੇ ਹੋਰ ਤੇ ਸਾਡੀ ਇਹੋ ਬੇਨਤੀ ਆ ਤੁਹਾਡੇ ਗਾੜੀ।
ਭੈਣਾ ਫਿਰ ਪੰਦਰਾਂ ਤਰੀਕ ਨੂੰ ਵਿਆਹ ਹੈ, ਜਿੰਨੇ ਵੀ ਵੇਖ ਰਹੇ ਨੇ ਵੀਰ ਜਿਹੜੇ ਸਮੇਂ-ਸਮੇਂ ਤੇ ਮਦਦ ਕਰਦੇ ਨੇ ਲੋੜਵੰਦਾਂ ਦੀ, ਉਹਨਾਂ ਨੂੰ ਕੀ ਬੇਨਤੀ, ਕੀ ਅਪੀਲ ਕਰਨੀ ਚਾਹੋਗੇ ਵੀ ਤੁਹਾਡੀ ਮਦਦ ਕਿਵੇਂ ਦੀ ਹੋ ਜੇ?
ਦੇ ਦਾਂਗੇ ਅਠਾਨਵੇਂ ਸੱਤ ਸਤਾਈ ਗਿਆਰਾਂ ਪੰਜ ਬਵੰਜਾ, ਅਠਾਨਵੇਂ ਸੱਤ ਸਤਾਈ ਗਿਆਰਾਂ ਪੰਜ ਬਵੰਜਾ।
ਦੱਸੋ ਜੀ, ਇੱਕ ਵਾਰ ਫਿਰ ਬੋਲ ਦਿਓ ਜੀ। ਧੰਨਵਾਦ। ਹਾਂਜੀ ਭਾਜੀ, ਫਿਰ ਜਿੰਨੇ ਵੀ ਦੇਖ ਰਹੇ ਨੇ ਇਸ ਵੀਡੀਓ ਨੂੰ, ਜਿੰਨੇ ਜਿਹੜੇ ਸਮੇਂ-ਸਮੇਂ ਤੇ ਬਾਂਹ ਫੜਦੇ ਨੇ, ਕੀ ਅਪੀਲ ਕਰਨੀ ਚਾਹੁੰਦੇ ਆ?
ਹਾਂਜੀ। ਅਸੀਂ ਤੇ ਇਹੋ ਵੀਰ ਜੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਚਲੋ ਜਿੰਨੇ ਵੀ ਸੱਜਣ ਭਰਾ ਮੇਰੇ ਵੀਰ ਜਿਹੜੇ ਵੀਡੀਓ ਵੇਂਹਦੇ ਆ ਕਿ ਚਲੋ ਮਾਤੜ ਬੰਦੇ, ਇਹਨਾਂ ਦੀ ਗੁੱਡੀਆਂ ਦੀ ਥੋੜ੍ਹੀ ਬਹੁਤੀ ਕੋਈ ਵੀ ਚੀਜ਼ ਦੀ, ਕੋਈ ਸਮਾਨ ਦੀ, ਕੋਈ ਪੈਸੇ ਟੈਕੇ ਦੀ, ਕਿਸੇ ਦੀ ਕੋਈ ਇਹਨਾਂ ਦੀ ਹੈਲਪ ਹੋ ਜਾਵੇ।
ਅੱਛਾ ਜੀ, ਧੰਨਵਾਦ।
ਹਾਂਜੀ।
ਸੋ ਅ, ਬਿਲਕੁਲ ਪੰਦਰਾਂ ਤਰੀਕ ਨੂੰ ਘਰ ਦੇ ਵਿੱਚ ਵਿਆਹ ਹੈ, ਲੇਕਿਨ ਘਰ ਦੇ ਵਿੱਚ ਵਿਆਹ ਵਾਲਾ ਮਾਹੌਲ ਨਹੀਂ ਹੈ। ਮਾਤਾ ਪਿਤਾ ਉਹਨਾਂ ਕੋ ਵੀ ਕੈਮਰੇ ਤੇ ਗੱਲ ਨਹੀਂ ਹੋਈ ਤੇ ਕੁੜੀ ਕੋ ਵੀ ਕੈਮਰੇ ਤੇ ਗੱਲ ਨਹੀਂ ਹੋਈ। ਕੱਲੀ ਕੱਲੀ ਧੀ ਹੈ ਅਤੇ ਹਾਲਾਤ ਘਰ ਦੇ ਤਸਵੀਰਾਂ ਜਿਹੜੀਆਂ ਨੇ ਉਹ ਬਿਆਨ ਕਰ ਰਹੀਆਂ ਨੇ। ਜਿੰਨੇ ਵੀ ਦੇਖ ਰਹੇ, ਭੁੱਲ ਕੇ ਵੀਡੀਓ ਨੂੰ ਸਕਿਪ ਨਾ ਕਰਿਓ, ਸਕਿਆ ਤੇ ਇਹਨਾਂ ਦੀ ਮਦਦ ਜ਼ਰੂਰ ਕਰਿਓ। ਤੁਸੀਂ ਬਣੇ ਰਹੋ ਸਾਡੇ ਨਾਲ। ਕੈਮਰਾ ਪਰਸਨ ਸੁੱਖ ਦੇ ਨਾਲ ਮੈਂ ਦਲਜੀਤ, Great Punjab TV, ਤਰਨਤਾਰਨ।